ਸਿਵਿਆਂ 'ਚ। ਤੇ ਅਚਾਨਕ ਜਦੋਂ ਮੈਂ ਉਧਰੋਂ ਆਇਆ, ਇਹਦੇ ਅੰਦਰ ਸੀ ਜਿਹੜੀ ਦੁਸ਼ਟ ਆਤਮਾ, ਉਹਨੇ ਚੀਕਾਂ ਮਾਰਨੀਆਂ ਸ਼ੁਰੂ ਕਰਤੀਆਂ ਰੋਡ ਤੇ। ਔਰ ਮੈਂ ਇੱਕਦਮ ਦੌੜ ਕੇ ਆਇਆ, ਮੈਂ ਦੇਖਿਆ ਇਹਦੇ ਵੱਲ, ਉਸ ਤੋਂ ਬਾਅਦ ਇਹ ਸ਼ਾਂਤ ਹੋ ਗਿਆ। ਇਹ ਰੌਲਾ ਪਾਉਣ ਲੱਗ ਗਿਆ। ਦੁਸ਼ਟ ਆਤਮਾ ਕੀ ਕਹਿਣ ਲੱਗ ਗਈ? "ਓਏ ਆ ਗਿਆ, ਓਏ ਆ ਗਿਆ, ਓਏ", ਚੀਕਾਂ ਮਾਰਨ ਲੱਗ ਗਿਆ ਇਹ। ਮੈਂ ਦੇਖਿਆ ਇਹਦੇ ਵੱਲ ਔਰ ਉਸ ਤੋਂ ਬਾਅਦ ਇਹ ਸ਼ਾਂਤ ਹੋ ਗਿਆ, ਮੈਂ ਚਲਾ ਗਿਆ। ਔਰ ਜਾ ਕੇ ਜਦੋਂ ਮੈਂ ਪ੍ਰੇਅਰ ਸੀਗਾ, ਉਦੋਂ ਪਰਮੇਸ਼ਰ ਨੇ ਮੈਨੂੰ ਯਾਦ ਕਰਾਇਆ ਕਿ ਉਹ ਬੰਦਾ ਜਿਹੜਾ ਆਇਆ ਸੀਗਾ, ਉਹ ਸੇਮ ਗਰਸੀਨੀਆਂ ਦੇ ਦੇਸ਼ ਵਰਗਾ ਸੀਗਾ ਉਹ, ਔਰ ਉਹਨੂੰ ਲੱਭ। ਤਾਂ ਮੈਂ ਫਿਰ ਆਪਣੇ ਉੱਥੋਂ ਦੇ ਪਰਿਵਾਰਾਂ ਨਾਲ ਕਿਹਾ, ਉਹਨਾਂ ਨੂੰ, ਜਲੰਧਰ ਤੋਂ ਆਏ, ਔਰ ਮੈਂ ਇਹਨਾਂ ਨੂੰ ਕਿਹਾ ਕਿ ਉਸ ਏਰੀਆ 'ਚ ਕੋਈ ਪਾਗਲ ਹੈਗਾ?
ਹਾਲੇਲੂਇਆ।
ਇਹ ਕਹਿੰਦੇ ਦੋ ਪਾਗਲ ਆ ਉੱਥੇ। ਇਹ ਭਾਈ ਸੁਨੀਲ ਉੱਥੋਂ ਹੀ ਹੈ। ਤਾਂ ਇਹ ਕਹਿੰਦੇ ਦੋ ਪਾਗਲ ਆ, ਇੱਕ ਤੇ ਛੋਟੇ ਜਿਹੇ ਕੱਦ ਦਾ, ਇੱਕ ਲੰਬਾ, ਉਹ ਕਿਹੜਾ ਹੋਵੇ? ਮੈਂ ਕਿਹਾ ਤੂੰ ਲੱਭ ਜਾ ਕੇ ਉਹਨੂੰ। ਪਰਮੇਸ਼ਰ ਨੇ ਛੂਹਿਆ ਉਹਦੀ ਮਹਾਂ ਸਾਮਰੱਥ ਨੇ, ਔਰ ਇਹਨੂੰ ਲੱਭਿਆ ਤੇ ਇਹਨੂੰ ਦੇਖਿਆ ਤੇ ਅੱਗੇ ਨਾਲੋਂ ਇਹਨੂੰ ਸੁਰਤ ਆਈ ਹੋਈ ਹੈ। ਕੀ ਨਾਮ ਹੈ ਤੇਰਾ? ਹੈਂ? ਵਿੱਕੀ? ਕਿੱਦਾਂ ਲੱਗਦਾ ਹੁਣ?
ਸਹੀ ਲੱਗਦਾ ਸਰ।
ਹਾਂ, ਸਰ ਕਹਿ ਜੀਸਸ। ਆ ਦੇਖੋ, ਇਹਦੇ ਪੈਰ ਦੇਖੋ, ਪਤਾ ਲੱਗਦਾ ਕਿ ਸੱਚੀ ਮੁੱਚੀ ਸਿਵਿਆਂ ਦੇ ਵਿੱਚ, ਔਰ ਉੱਥੇ ਸੱਚੀ ਨੇੜੇ ਹੈਗੇ ਸਿਵੇ, ਮੈਂ ਦੇਖ ਕੇ ਆਇਆ। ਔਰ
ਇਹਦੇ ਕੱਪੜੇ ਬਹੁਤ ਮੁਸ਼ਕ ਮਾਰਦੇ, ਉੱਪਰੋਂ ਹੀ ਦੂਜੇ ਕੱਪੜੇ ਪਾ ਕੇ ਆ ਗਿਆ, ਸਵੈਟਰ।
ਓ ਦੇਖੋ, ਜਿਹੜੇ ਲੈ ਕੇ ਆਏ ਅੱਜ, ਕਿੱਦਾਂ ਪ੍ਰਭੂ ਇਹਨਾਂ ਨੂੰ ਬਲੈਸ ਕਰੂਗਾ। ਔਰ ਵਿੱਕੀ ਅੱਜ ਰੱਬ ਦੇ ਭਵਨ ਚ ਆਇਆ, ਅੱਜ ਮੈਂਟਲ ਨਹੀਂ ਹੈ ਅੱਜ ਹੁਣ ਹੈ।
ਠੀਕ ਹੈ ਸਰ, ਅੱਗੇ ਨਾਲੋਂ।
ਅੱਗੇ ਨਾਲੋਂ ਠੀਕ ਆ ਹੁਣ। ਕਿੱਥੇ ਆਇਆ ਤੂੰ?
ਮੈਂ ਸਰ ਇੱਥੇ ਮੱਖੂ ਚ।
ਮੱਖੂ ਚ। ਓ ਜੀਸਸ, ਉਠਾਓ ਆਪਣੇ ਹੱਥਾਂ ਨੂੰ। ਤੁਹਾਡਾ ਇੱਕ ਦਿੱਤਾ ਗਿਆ ਕਾਰਡ, ਤੁਸੀਂ ਮਿਸ਼ਨ 'ਚ ਸ਼ਾਮਲ ਆ। ਓ ਜੀਸਸ, ਉਠਾਓ ਆਪਣੇ ਹੱਥਾਂ ਨੂੰ। ਅੱਜ ਤੋਂ ਵਿੱਕੀ ਪੂਰੀ ਤਰ੍ਹਾਂ ਨਾਲ ਆਜ਼ਾਦ ਆ। Free in the name of Jesus.
ਮਹਾ ਅਭਿਸ਼ੇਕੀ ਯਹੋਵਾ ਦਾ, ਵੱਡੀ ਜੁੰਬਸ਼ ਨਾਲ ਆਇਆ ਏ, ਮਹਾ ਅਭਿਸ਼ੇਕੀ ਯਹੋਵਾ ਦਾ, ਮਹਾ ਅਭਿਸ਼ੇਕੀ ਯਹੋਵਾ।
ਸੁਣੋ, ਇਹ ਅੱਜ ਤੋਂ ਤੂੰ ਸਿਵਿਆਂ 'ਚ ਨਹੀਂ ਰਹਿਣਾ, ਠੀਕ ਹੈ? ਘਰ-ਬਾਰ ਨਹੀਂ ਹੈਗਾ ਤੇ ਤੂੰ ਇੱਥੇ ਰਹਿਣਾ ਸਾਡੇ ਕੋਲ। ਓ ਜੀਸਸ, ਇਹਨੂੰ ਆਪਾਂ ਰੱਖਾਂਗੇ ਔਰ ਇਹ ਵਿੱਕੀ ਪਰਮੇਸ਼ਰ ਦਾ ਵਿੱਕੀ ਬਣ ਕੇ ਕੰਮ ਕਰੇਗਾ।
ਆਪਾਂ ਨੂੰ ਖੜਾ ਹੀ ਪਰਮੇਸ਼ਰ ਨੇ ਇਸੇ ਲਈ ਕੀਤਾ। ਕਿਉਂ ਹੋਇਆ? ਕਿਉਂਕਿ ਇਹਦੀ ਲੱਤ 'ਚ ਪ੍ਰੋਬਲਮ ਆਈ, ਇਹਦੇ ਰਾਡ ਪਈ ਔਰ ਉਸ ਤੋਂ ਬਾਅਦ ਇਹਨੂੰ ਛੱਡ ਗਏ ਸਾਰੇ ਹੀ। ਇਹਦਾ ਘਰ ਖੋਹ ਲਿਆ।
ਹਾਂਜੀ।
ਪਰ ਦੇਖੋ, ਬੰਦਾ ਬੰਦੇ ਨੂੰ ਛੱਡ ਸਕਦਾ ਹੈ, ਪਰ ਪਰਮੇਸ਼ਵਰ ਪਰਮੇਸ਼ਵਰ ਹੀ ਹੈ, ਉਹ ਨਹੀਂ ਛੱਡਦਾ। ਅੱਜ ਇਸੇ ਲਈ ਗਾਇਆ ਜਾ ਰਿਹਾ ਕਿ ਦੁਖੀਆ ਤੈਨੂੰ ਬਚਾਉਣ ਲਈ।
ਮਹਾ ਅਭਿਸ਼ੇਕ ਆ ਗਿਆ।
ਗਾਓ ਫਿਰ ਔਰ ਨੱਚੋ। ਪਰਮੇਸ਼ਵਰ ਕਿੱਦਾਂ ਆਪਣੀ ਦਇਆ ਕਰ ਰਿਹਾ। ਔਰ ਜਦੋਂ ਤੁਸੀਂ ਉਹਦੀ ਪ੍ਰਾਪਰਟੀ ਨੂੰ, ਉਹਦੇ ਜਨ ਨੂੰ ਸੰਭਾਲਦੇ ਆ, ਪਰਮੇਸ਼ਰ ਤੁਹਾਨੂੰ ਸੰਭਾਲੇਗਾ, ਤੁਹਾਡੇ ਪਰਿਵਾਰਾਂ ਨੂੰ ਕੋਈ ਕਮੀ ਨਹੀਂ ਆਉਣ ਦੇਗਾ। ਚੁੱਕੋ, ਚੁੱਕੋ ਆਪਣੇ ਹੱਥਾਂ ਨੂੰ।
ਮਹਾ ਅਭਿਸ਼ੇਕ ਆ ਗਿਆ। ਦੁਖੀਆ ਤੈਨੂੰ ਛੁਡਾਉਣ ਲਈ ਮਹਾ ਅਭਿਸ਼ੇਕ ਆ ਗਿਆ। ਦੁਖੀਆ ਤੈਨੂੰ ਛੁਡਾਉਣ ਲਈ ਮਹਾ ਅਭਿਸ਼ੇਕ ਆ ਗਿਆ। ਦੁਖੀਆ ਤੈਨੂੰ ਬਚਾਉਣ ਲਈ ਮਹਾ ਅਭਿਸ਼ੇਕ ਆ ਗਿਆ।
ਹਾਂਜੀ।
ਮੰਮਾ ਮੇਰੇ ਨੇ ਆਪਰੇਸ਼ਨ ਵਾਸਤੇ ਲੈ ਹੀ ਗਏ ਸੀ ਤੇ ਮੈਂ ਕਿਹਾ ਤੁਸੀਂ ਫੋਟੋ ਪਾਓ ਮੰਮਾ ਵੱਲ ਵੀ ਕੋਈ ਸ਼ਬਦ ਕਹਿਣ ਦੇ ਤੇ ਆਪਣਾ ਕੰਮ ਹੋ ਜਾਵੇਗਾ।
ਅੱਛਾ।
ਉਹਨਾਂ ਜਿੱਦਾਂ ਹੀ ਫੋਟੋ ਪਾਏ ਤੇ ਮੰਮਾ ਜੀ ਨੇ ਪਰੇ ਵਾਪਸ ਕੀਤੀ ਵੀ ਤੁਹਾਡਾ ਆਪਰੇਸ਼ਨ ਕੈਂਸਲ ਹੋ ਜਾਵੇਗਾ ਤੇ ਮੇਰੀ ਮੰਮਾ ਨੂੰ ਸਟੈਂਟ ਨਹੀਂ ਪਵੇ। ਛੇਵੇਂ ਦਿਨ, ਸੱਤਵੇਂ ਦਿਨ ਨਾਲ ਛੁੱਟੀ ਦੇ ਦਿੱਤੀ ਵਧੀਆ।
ਪਹਿਲਾਂ ਆਪਰੇਸ਼ਨ ਥੀਏਟਰ 'ਚ ਲੈ ਗਏ ਸੀ?
ਹਾਂ, ਲੈ ਗਏ ਸੀ ਉੱਪਰ।
ਪਰ ਜਿੱਦਾਂ ਫੋਟੋ ਭੇਜੀ ਆ, ਪ੍ਰੇਅਰ ਹੋਈ ਆ।
ਹਾਂਜੀ।
ਸਾਡੇ ਆਤਮਿਕ ਮਾਤਾ ਜੀ ਪ੍ਰਭੂ ਦੇ ਦਾਸੀ ਜੈਸਮਿਨ ਪ੍ਰਗਟ ਜੋਸ਼ੂਆ ਜੀ ਨੇ ਮਹਾ ਸਾਮਰਥ ਇੰਪਾਰਟ ਕੀਤੀ ਆ ਉਹਨਾਂ ਦੀ ਫੋਟੋ ਦੇ ਉੱਪਰ ਔਰ ਆਪਰੇਸ਼ਨ ਥੀਏਟਰ 'ਚ ਤੁਹਾਡੇ ਮਾਤਾ ਜੀ ਨੂੰ ਬਾਹਰ ਲੈ ਆਇਆ, ਕਹਿੰਦੇ ਇਹਨਾਂ ਦਾ ਸਟੰਟ ਨਹੀਂ ਪੈ ਸਕਦਾ।
ਹਾਂ, ਸੈੱਟ ਨਹੀਂ ਕਹਿੰਦੇ, ਬਸ 2 ਮਹੀਨੇ ਦਵਾਈ ਚੱਲੇਗੀ, ਤੁਹਾਡੀ ਮੰਮਾ ਠੀਕ ਹੋ ਜਾਵੇਗੀ।
ਔਰ ਮਾਤਾ ਜੀ ਅੱਜ ਬਿਲਕੁਲ 9 ਬਰ 9 ਘਰ ਦੇ ਅੰਦਰ ਪਰਮੇਸ਼ਰ ਦੀ ਪ੍ਰਸ਼ੰਸਾ ਕਰ ਰਹੇ ਆ।
ਹਾਂਜੀ। ਤੇ ਪਰਸੋਂ ਦੀ ਗਵਾਹੀ ਇਹ ਹੈ ਕਿ ਮੇਰੀ ਭਾਬੀ ਜੀ ਨਾ ਕੱਪੜੇ ਧੋਣ ਵਾਲੀ ਮਸ਼ੀਨ 'ਚ ਕੱਪੜੇ ਪਾਏ ਸੀ ਤੇ ਗਿੱਲੇ ਹੱਥ ਕਰੇ ਲਾ ਬੈਠੀ ਜੀ, ਤਾਰ ਪੱਟਣ ਲੱਗਿਆ ਤੇ 15